ਡਾਈਟ ਦਾ ਹੋ ਗਿਆ ਪੂਰਾ ਪੂਰਾ ਪ੍ਰਬੰਧ। ਸੁੱਕੀ ਖਿਚੜੀ, ਮਿੱਠਾ ਦਲੀਆ, ਨਮਕੀਨ ਦਲੀਆ, ਪੰਜੀਰੀ ਤੇ ਮੁਰਮੁਰੇ। ਇਹ ਮਿਲਿਆ ਸਮਾਨ ਆਪਾਂ ਨੂੰ ਆਂਗਣਵਾੜੀ ਤੋਂ। ਭਾਈ ਨਿਆਣੇ ਲੋਹੜੀ ਮੰਗਣ, ਇਹ ਆਪਾਂ ਨੂੰ ਗੀਤ ਸੁਣਾਉਣਗੇ ਲੋਹੜੀ ਦਾ। ਕਿਹਨੂੰ ਕਿਹਨੂੰ ਆਉਂਦਾ ਭਾਈ, ਸੁਣਾਓ।
ਘੋੜੀ ਘੋੜੀ ਬੀਬੀ ਲੋਹੜੀ
ਲੱਗਿਆ ਤਿੱਤਰ ਦੇ ਤਿੱਤਰ ਕਹਿੰਦਾ ਚਾਉ ਮਿਆਉ ਚਾਉ ਮਿਆਉ ਚਾਉ ਮਿਆਉ।
ਸਾਡੇ ਪੈਰਾਂ ਥੱਲੇ ਰੋੜ, ਸਾਨੂੰ ਛੇਤੀ ਛੇਤੀ ਤੋਰ, ਦੋ ਦਾਣੇ ਖਿਲਾ ਦੇ, ਲੋਹੜੀ ਲੈ ਕੇ ਹਿੱਲਾਂਗੇ।
ਨੂੰ ਛੇਤੀ ਛੇਤੀ ਤੋਰ, ਦਾਣੇ ਖਿੱਲਾਂ ਦੇ ਲੋਹੜੀ ਲੈ ਕੇ ਹਿੱਲਾਂਗੇ।
ਸਾਗ ਤੇ ਸਾਗ, ਸਾਗ ਤੇ ਮਿਰਚ, ਮਿਰਚ ਲੱਗੀ ਕੋੜੀ ਦੇ ਦੇ ਬੀਬੀ Lohri।
ਇਹ ਸਾਗ ਸਾਗ ਚ ਮਿਰਚ ਲੱਗੀ ਕੋੜੀ ਦੇ ਬੀਬੀ lohri।
Good, thank you. ਕਿਹੜੀ ਕਿਹੜੀ ਕਲਾਸ ਚੋਂ
ਚੌਥੀ ਚ।
ਤੂੰ?
ਤੁਮੇ ਕੀ ਜੀ?
ਤਿੰਨੀ ਚ।
ਐਨੀ ਚ ਤੂੰ ਕਿਵੇਂ ਚ?
ਮੈਂ ਦੂਜੀ ਚ।
ਤੀਜੀ।
ਇਹ ਤਾਂ ਪਹਿਲੀ ਚ ਹੀ ਹੈ।
ਤੀਜੀ।
ਤੀਜੀ ਚ।
ਤੀਜੀ ਲੱਗਦਾ ਤਾਂ ਹੈ ਨਹੀਂ ਤੂੰ।
ਤੀਜੀ।
ਮੈਂ ਦੂਜੀ ਤੇ ਪਹਿਲੀ ਚ ਹੈ।
ਤੇਰਾ ਨਾਮ ਕੀ ਹੈ ਭਾਈ?
ਗੈਵੀ।
ਗੈਵੀ। ਤੇਰਾ?
ਨਵਰਾਜ।
ਨਵਰਾਜ।
ਤਾਜਵੀਰ।
ਤਾਜਵੀਰ।
ਕਰਨ।
ਲੈ ਕਾਰਨ ਕੀ ਕਾਰਨ ਹੈ ਇਹ?
ਕਰਨ ਕਰਨ।
ਨਾ ਸੋਹਣੇ ਨੇ ਭਾਈ ਤੁਹਾਡੇ। ਹੈਗਾ ਮਾਰ ਹੱਕ ਜੋਰੇ।
ਜੋਰਾ ਬੜਾ ਖਤਰਨਾਕ ਹੈ ਨੀ।
ਜੋੜਾ ਖੋਲੀ ਨਾ ਜੋਰੇ ਨੂੰ।
ਓਏ ਹਟ ਜਾ। ਉਹ ਨਹੀਂ ਖੋਲਦਾ, ਕੁਛ ਨਹੀਂ ਕਹਿੰਦਾ।
ਪੂਰੇ ਜੋਰਾ।
ਘੈਂਟਾ।
ਕੈਨੇਡਾ।
ਲੋਕ ਸਮਾਨ ਲੈਣ ਗਏ ਉਦੋਂ ਕਲਿੱਪ ਬਣਾਉਂਦੇ ਹੁੰਦੇ ਨੇ ਵੀ ਕੀ ਕੀ ਲੈਤਾ, ਅਸੀਂ ਲੈ ਕੇ ਬਣਾਉਂਦੇ ਆ, ਭੁੱਲ ਗਏ। ਡਿਲੀਵਰੀ ਵਾਲੇ ਬਾਕਸ ਪਏ ਸੀਗੇ, ਮੈਂ ਕਿਹਾ ਇਹਨਾਂ ਨੂੰ ਆਪਾਂ ਕ੍ਰੀਏਟਿਵ ਬਾਕਸ ਬਣਾ ਲੈਂਦੇ ਨੇ, ਕੋਈ ਸਟੋਰੇਜ ਕਰ ਲਿਆ ਕਰਾਂਗੇ। ਤੁਹਾਨੂੰ ਬਣਾ ਕੇ ਦਿਖਾਉਣਾ ਮੈਂ ਕਿਵੇਂ ਬਣਾਉਣਾ, ਬਿਫੋਰ ਆਫਟਰ ਕਰਦੇ ਆ। ਰੈਡੀ ਆਪਣਾ ਬਾਕਸ ਸੋਹਣਾ ਬਣਿਆ, ਦੱਸਿਓ। ਵਿਹਲੇ ਸੀ, ਮੈਂ ਕਿਹਾ ਨਟੈਂਡੋ ਠੀਕ ਕਰ ਦਈਏ। ਆਈਡੀ ਨਹੀਂ ਬਣਦੀ, ਬਾਕੀ ਦੇਖਦੇ ਹਾਂ ਕੀ ਬਣਦਾ ਇਹਦਾ ਹੁਣ। ਤੁਰਿਆ।
ਹਾਂਜੀ।
ਇਹ ਕੀ ਕਰ ਰਹੇ ਹੋ ਸਰ?
ਜੋੜ ਰਹੇ ਹਾਂ।
ਜੋੜ ਜੋੜ ਲਾ ਰਹੇ ਹੋ?
ਹੂੰ।
ਬਣ ਗਈ ਗੱਲ?
ਹਾਂ ਹਾਂ।
ਇਹਨਾਂ ਦਾ ਆਪਸ ਵਿੱਚ ਮੇਲ ਕਰਾ ਰਹੇ ਨੇ, ਵਿਛੜੇ ਕੁੱਤੇ ਸੀ।
ਆ ਗਏ ਸੀਗੇ ਜਿੰਮ 'ਚ ਤੇ ਲਾਵਾਂਗੇ ਲੈਗ ਦੇ ਨਾਲ ਸ਼ੋਲਡਰ।
ਇਹ ਜਿਮ ਆ ਸਾਡੀ, ਖਾਲੀ ਖਾਲੀ ਪਈ ਹੈ। ਜਿੰਮ ਚੋਂ ਨਿਕਲਿਆ ਸੀ, ਲੈਣੀ ਸੀ ਭਾਂਡੇ ਵਾਲੀ ਟੋਕਰੀ, ਸਰਦਾ ਨਹੀਂ ਸੀਗਾ ਭਾਂਡਿਆਂ ਦੀ ਟੋਕਰੀ ਬਿਨਾਂ। ਆ ਬਰਾਊਨ ਬ੍ਰੈਡ ਲੈ ਕੇ ਚੱਲਦੇ ਆ ਘਰ ਨੂੰ। ਟੋਕਰੀ ਲੈ ਲਈ, ਟੋਕਰੀ ਵਾਲਿਆਂ ਨੇ ਦਿੱਤਾ ਸਾਨੂੰ ਗਿਫਟ ਕੇਕ। ਕੀ ਹਾਲ ਨੇ ਵੀਰੇ, ਠੀਕ ਠਾਕ? ਆ ਜੋ ਲੱਦ ਲਿਆ ਗੱਡੀਆਂ ਵਾਲੇ ਵਾਂਗੂ।
ਮਾਰਤਾ ਉਹਨੇ।
ਮੇਰਾ ਨੋਣਾ।
ਤੇਰੇ ਵਾਲਾ ਵੀ ਸੋਹਣਾ, ਮਾਰ ਦੇ ਤੂੰ ਵੀ, ਤੂੰ ਵੀ ਮਾਰ।
ਆ ਗਏ ਸੀਗੇ ਜਿੰਮ ਚੋਂ, ਤੇ ਜਿੰਮ ਚੋਂ ਆ ਕੇ ਆਪਾਂ ਚਾਰ ਸ਼ੱਕਰਕੰਦੀਆਂ ਨਾਲ ਪ੍ਰੋਟੀਨ ਤੇ ਬਰਾਊਨ ਬ੍ਰੈਡ ਵੀ ਖਾ ਸਕਦੇ ਆ ਪੀਨਟ ਬਟਰ ਲਾ ਕੇ, ਤੇ ਇਹ ਆਪਣੀ ਪੋਸਟ ਵਰਕਆਊਟ ਮੀਲ ਆ। ਆਪਾਂ ਕਰਨੀ ਆ ਕਿਚਨ ਕਲੀਨ, ਗਾਹ ਪਿਆ ਪਿਆ, ਭਾਂਡੇ ਤੇ ਧੋ ਕਿਚਨ ਤੇ ਦਸ ਮਿੰਟ ਕਰਦੇ ਆ। ਰਸੋਈ ਕਰਤੀ ਕਲੀਨ, ਟੋਕਰੀਆਂ ਲਾਤੀਆਂ ਸੀਗੀਆਂ ਇੱਕ ਪਾਸੇ, ਦੂਜੇ ਭਾਂਡੇ, ਓਵਨ ਵੀ ਸੈੱਟ। ਦਾਲ ਬਣੀ ਸੀਗੀ ਬਾਹਲੀ ਘੈਂਟ, ਛੋਲਿਆਂ ਦੀ ਸਬਜ਼ੀ, ਜਿਵੇਂ ਕੁਲਚਿਆਂ 'ਚ ਨਹੀਂ ਪਾਈ ਹੁੰਦੀ ਉਹ, ਤੇ ਕੁਲਚੇ ਹੈ ਨਹੀਂ ਸੀਗੇ। ਰੋਟੀ ਪਾਣੀ ਛਕ ਲਿਆ ਜਿੰਨੀਆਂ ਕੁ ਵੀ ਖਾ ਹੋਈਆਂ, ਤੇ ਫਿਰ ਹੁਣ ਲੱਗਿਆ ਜੀ ਭੁੱਖ। ਮੈਂ ਕਿਹਾ ਚੱਲ ਹੁਣ ਦਿਲ ਕਰਦਾ, ਚੱਲ ਘਰੇ ਚੀਜ਼ ਹੈਗੀ ਆ, ਹੁਣ ਆਪਾਂ ਬਣਾਉਂਦੇ ਆ ਸੈਂਡਵਿਚ। ਚੀਜ਼ ਕੱਢ ਲਿਆ ਤੇ ਆਹ ਸੌਸ ਯੂਜ਼ ਕਰ ਲੈਣੀ ਆ ਆਪਾਂ। ਸਬਜ਼ੀ ਪਾ ਕੇ ਫਿਰ ਦੇਖਦੇ ਆ ਬਣਾ ਕੇ। ਆਹ ਮੰਗਾਏ ਸੀਗੇ ਓਟਸ ਡਾਕਟਰ ਚੋਇਸ ਦੇ, ਸੋਹਣੇ ਆ। ਇਹਦਾ ਕਵਰ ਹੀ ਇੰਨਾ ਸੋਹਣਾ ਤੇ ਟੇਸਟੀ ਵੀ ਬਹੁਤ ਨੇ ਇਹ। ਜਿਹੜੇ ਮੈਂ ਮਸਲ ਬਲੇਜ਼ ਦੇ ਮੰਗਾਏ ਸੀਗੇ, ਉਹ ਚਾਕਲੇਟ ਵਾਲੇ ਸੀਗੇ, ਉਹ ਵੀ ਠੀਕ ਨੇ ਆਪਦੀ ਜਗ੍ਹਾ, ਪਰ ਇਹ ਬਾਹਲੇ ਘੈਂਟ ਨੇ। ਤੇ ਸਬਜ਼ੀ ਲਾ ਲਓ ਵੱਧ ਵੱਧ, ਮੈਨੂੰ ਲੱਗਦਾ ਸਵੇਰ ਨੂੰ ਤਾਂ ਇਹ ਬਚਣੀ ਹੋਣੀ, ਕਿਉਂਕਿ ਆਪਣੇ ਘਰੇ ਸਾਰਾ ਕੁਝ ਬੀਜਿਆ ਹੋਇਆ ਨਾ, ਪਾਲਕ ਮੇਥੀ ਇਸ ਵਾਰੀ, ਤਾਂ ਕਰਕੇ ਬਹੁਤ ਉਤਰਦੀ ਆ। ਫਿਰ ਤਾਂ ਆਏਂ ਆ ਨਾ ਵੀ ਬਣਾ ਬਣਾ ਕੇ ਖਾਈ ਚਲੋ, ਹੈਲਦੀ ਚੀਜ਼ ਹੀ ਆ। ਆਪਾਂ ਦੂਜਾ ਵੀ ਬ੍ਰੈਡ ਬਣਾ ਲਿਆ, ਸੁੱਚ ਲਾਤੀ, ਇਹਨੂੰ ਕੱਸ ਕੇ ਕਰ ਦੋ ਔਨ, ਤੇ ਆਨ ਹੀ ਆ। ਤੇ ਇਹ ਲਾਈਟ ਨਾ ਰੈੱਡ ਬੰਦ ਹੋ ਜੂਗੀ ਨਾ, ਰੈੱਡ ਆ ਜੂਗੀ, ਚਲ ਜਿਹੜੀ ਵੀ ਮਰਜ਼ੀ ਆਵੇ, ਇੱਕ ਆਊਗੀ, ਬਣ ਕੇ ਰੈਡੀ ਹੋ ਜੂ, ਫਿਰ ਆਪਾਂ ਛਕਾਂਗੇ, ਤੁਹਾਨੂੰ ਦੱਸਾਂਗੇ ਕਿਵੇਂ ਲੱਗਿਆ ਟੇਸਟ।
ਬਣ ਕੇ ਬ੍ਰੈਡ ਆਪਣੇ ਰੈਡੀ ਨੇ ਅਤੇ ਸ਼ਕਲ ਬਹੁਤ ਸੋਹਣੀ ਆ ਅਤੇ ਆਪਾਂ ਹੁਣ ਖਾਂਦੇ ਹਾਂ। ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। Thank you.